ਹਫ਼ਤੇ ਭਰ ਦਾ ਰਾਸ਼ੀਫਲ ਕੀ ਕਹਿੰਦਾ ਹੈ ਤੁਹਾਡਾ ਸਿਤਾਰਾ? ਸਾਰੀਆਂ ਰਾਸ਼ੀਆਂ ਦੇ ਉਪਾਅ ਇਸ ਤਰ੍ਹਾਂ ਕਰੋ। ਕਿਹੋ ਜਿਹਾ ਰਹੇਗਾ ਆਉਣ ਵਾਲਾ ਹਫ਼ਤਾ? ਤੁਲਾ, ਵ੍ਰਿਸ਼ਚਿਕ, ਧਨੂ, ਮਕਰ, ਕੁੰਭ ਤੇ ਮੀਨ ਰਾਸ਼ੀ ਵਾਲਿਆਂ ਲਈ ਪੜੋ ਹਫ਼ਤਾਵਾਰੀ ਰਾਸ਼ੀਫਲ। ਨਵੇਂ ਸਾਲ ਦਾ ਪਹਿਲਾ ਹਫ਼ਤਾ ਤੁਹਾਡਾ ਕਾਰੋਬਾਰ, ਕਰੀਅਰ, ਸਿਹਤ ਤੇ ਪ੍ਰੇਮ ਜੀਵਨ ਕਿਵੇਂ ਰਹੇਗਾ? ਜਾਣੋ ਤੁਲਾ ਤੋਂ ਮੀਨ ਤੱਕ ਦਾ ਹਫ਼ਤਾਵਾਰੀ ਰਾਸ਼ੀਫਲ। ਪਹਿਲਾਂ ਹੈ ਤੁਲਾ। ਤੁਲਾ ਦੇ ਲੋਕਾਂ ਲਈ ਇਹ ਹਫ਼ਤਾ ਸਾਵਧਾਨੀ ਵਾਲਾ ਰਹੇਗਾ। ਇਸ ਹਫ਼ਤੇ ਦੀ ਸ਼ੁਰੂਆਤ 'ਚ ਚੀਜ਼ਾਂ ਬਿਹਤਰ ਹੋਣਗੀਆਂ ਅਤੇ ਗੱਲ ਨਾਲ ਹੀ ਹਾਲਾਤ ਵਿਗੜ ਜਾਣਗੇ। ਸੌਦੇ ਕਰਦੇ ਸਮੇਂ ਆਪਣੇ ਵਿਵਹਾਰ ਵਿੱਚ ਨਿਮਰਤਾ ਬਣਾਈ ਰੱਖੋ। ਕੰਮ ਵਾਲੀ ਥਾਂ ਤੇ ਕਿਸੇ ਦੇ ਗਲਤ ਕੰਮਾਂ ਦਾ ਸਮਰਥਨ ਕਰਨ ਤੋਂ ਬਚੋ। ਗਲਤੀ ਨਾਲ ਵੀ ਅਜਿਹੀ ਗੱਲ ਨਾ ਕਹੋ ਜਿਸ ਨਾਲ ਕਿਸੇ ਦਾ ਦਿਲ ਦੁਖੇ। ਆਪਣੇ ਵਿਆਹੁਤਾ ਜੀਵਨ ਨੂੰ ਖੁਸ਼ ਰੱਖਣ ਲਈ ਆਪਣੇ ਰਿਸ਼ਤੇ ਪ੍ਰਤੀ ਇਮਾਨਦਾਰ ਰਹੋ ਅਤੇ ਆਪਣੇ ਸਾਥੀ ਦੀਆਂ ਭਾਵਨਾਵਾਂ ਨੂੰ ਸਮਝੋ। ਅੱਗੇ ਹੈ ਵ੍ਰਿਸ਼ਚਿਕ। ਇਹ ਹਫ਼ਤਾ ਵ੍ਰਿਸ਼ਚਿਕ ਦੇ ਲੋਕਾਂ ਲਈ ਸ਼ੁਭ ਰਹੇਗਾ। ਇਸ ਹਫ਼ਤੇ ਤੁਹਾਨੂੰ ਸਫਲਤਾ ਮਿਲੇਗੀ। ਤੁਹਾਨੂੰ ਘਰ ਅਤੇ ਬਾਹਰ ਲੋਕਾਂ ਦਾ ਸਮਰਥਨ ਮਿਲੇਗਾ। ਜੇ ਤੁਸੀਂ ਆਪਣੀ ਨੌਕਰੀ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਹਫ਼ਤੇ ਕਿਸੇ ਚੰਗੀ ਜਗ੍ਹਾ ਤੋਂ ਪੇਸ਼ਕਸ਼ ਮਿਲ ਸਕਦੀ ਹੈ। ਕਾਰੋਬਾਰ ਲਈ ਤੁਹਾਡਾ ਹਫ਼ਤਾ ਸ਼ੁਭ ਰਹੇਗਾ। ਇਸ ਹਫ਼ਤੇ ਤੁਸੀਂ ਕਿਸੇ ਤੋਂ ਪ੍ਰਭਾਵਿਤ ਹੋ ਸਕਦੇ ਹੋ। ਤੁਸੀਂ ਆਪਣੇ ਪਿਆਰੇ ਸਾਥੀ ਦੇ ਨਾਲ ਖੁਸ਼ੀ ਦੇ ਪਲ ਬਿਤਾਓਗੇ। ਵਿਆਹੁਤਾ ਜੀਵਨ ਖੁਸ਼ਹਾਲ ਰਹੇਗਾ। ਅੱਗੇ ਹੈ ਧਨੂ। ਧਨੂ ਰਾਸ਼ੀ ਵਾਲਿਆਂ ਨੂੰ ਇਸ ਹਫ਼ਤੇ ਭੱਜ ਦੌੜ ਕਰਨੀ ਪੈ ਸਕਦੀ ਹੈ। ਤੁਸੀਂ ਇਸ ਹਫ਼ਤੇ ਕਿਤੇ ਯਾਤਰਾ ਕਰ ਸਕਦੇ ਹੋ। ਕਰੀਅਰ ਅਤੇ ਕਾਰੋਬਾਰ ਲਈ ਇਹ ਹਫ਼ਤਾ ਸ਼ੁਭ ਰਹੇਗਾ। ਜੇਕਰ ਤੁਸੀਂ ਲੰਬੇ ਸਮੇਂ ਤੋਂ ਜਾਇਦਾਦ ਖਰੀਦਣ ਅਤੇ ਵੇਚਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਡੀ ਇੱਛਾ ਪੂਰੀ ਹੋ ਸਕਦੀ ਹੈ। ਇਸ ਹਫ਼ਤੇ ਕਿਸੇ ਨਾਲ ਕੋਈ ਵਾਅਦਾ ਨਾ ਕਰੋ ਜਿਸ ਨੂੰ ਪੂਰਾ ਕਰਨ 'ਚ ਤੁਹਾਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇਗਾ। ਇਸ ਹਫ਼ਤੇ ਤੁਹਾਡੀ ਕਿਸੇ ਖਾਸ ਪੁਰਾਣੇ ਦੋਸਤ ਨਾਲ ਮੁਲਾਕਾਤ ਹੋਵੇਗੀ। ਅੱਗੇ ਹੈ ਮਕਰ। ਮਕਰ ਰਾਸ਼ੀ ਵਾਲਿਆਂ ਲਈ ਇਹ ਹਫ਼ਤਾ ਸਕਾਰਾਤਮਕ ਰਹੇਗਾ। ਇਸ ਹਫ਼ਤੇ ਤੁਸੀਂ ਕਰੀਅਰ ਅਤੇ ਕਾਰੋਬਾਰ ਲਈ ਯਾਤਰਾ ਕਰ ਸਕਦੇ ਹੋ। ਇਸ ਹਫ਼ਤੇ ਕਿਸਮਤ ਤੁਹਾਡੇ ਨਾਲ ਰਹੇਗੀ। ਇਸ ਹਫ਼ਤੇ ਤੁਸੀਂ ਵਾਹਨ ਖਰੀਦ ਸਕਦੇ ਹੋ। ਇਸ ਹਫ਼ਤੇ ਤੁਹਾਨੂੰ ਆਪਣੇ ਬੱਚਿਆਂ ਤੋਂ ਚੰਗੀ ਖਬਰ ਮਿਲੇਗੀ। ਇਸ ਹਫ਼ਤੇ ਤੁਹਾਡਾ ਮਾਣ ਸਨਮਾਨ ਵਧੇਗਾ। ਇਸ ਹਫ਼ਤੇ ਤੁਹਾਡੀ ਕਿਸੇ ਧਾਰਮਿਕ ਸਥਾਨ ਤੇ ਜਾਣ ਦੀ ਯੋਜਨਾ ਬਣ ਸਕਦੀ ਹੈ। ਵਿਆਹੁਤਾ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਸਿਹਤ ਦਾ ਧਿਆਨ ਰੱਖੋ। ਕੁੰਭ। ਇਹ ਹਫ਼ਤਾ ਕੁੰਭ ਰਾਸ਼ੀ ਦੇ ਲੋਕਾਂ ਲਈ ਉਤਰਾਅ ਚੜ੍ਹਾਅ ਵਾਲਾ ਬਣਿਆ ਰਹੇਗਾ। ਕਿਸੇ ਵੀ ਤਰ੍ਹਾਂ ਦਾ ਸ਼ਾਰਟਕਟ ਨਾ ਅਪਣਾਓ। ਬਿਲਕੁਲ ਵੀ ਨਿਰਾਸ਼ ਨਾ ਹੋਵੋ, ਨਿਰਾਸ਼ਾ ਦੇ ਆਲਮ 'ਚ ਨਾ ਜਾਵੋ। ਇਸ ਹਫ਼ਤੇ ਆਪਣੇ ਆਪ ਨੂੰ ਆਲਸ ਤੋਂ ਬਚਾਓ। ਜੇਕਰ ਤੁਸੀਂ ਕੋਈ ਪਲੈਨਿੰਗ ਕਰ ਰਹੇ ਹੋ ਤਾਂ ਕਿਸੇ ਨਾਲ ਆਪਣੀ ਪਲੈਨਿੰਗ ਦੀ ਤਾਰੀਫ ਨਾ ਕਰੋ। ਪ੍ਰੇਮ ਸੰਬੰਧਾਂ ਵਿੱਚ ਤੇਜ਼ੀ ਆਵੇਗੀ। ਤੁਸੀਂ ਦੋਵੇਂ ਨੇੜੇ ਆ ਜਾਓਗੇ। ਤੁਸੀਂ ਇਸ ਹਫ਼ਤੇ ਆਪਣੇ ਸਾਥੀ ਨੂੰ ਆਪਣੀਆਂ ਭਾਵਨਾਵਾਂ ਪ੍ਰਗਟ ਕਰ ਸਕਦੇ ਹੋ।
ਅੱਗੇ ਹੈ ਮੀਨ। ਮੀਨ ਰਾਸ਼ੀ ਵਾਲਿਆਂ ਲਈ ਇਹ ਹਫਤਾ ਚੰਗੀ ਕਿਸਮਤ ਲੈ ਕੇ ਆਵੇਗਾ। ਤੁਹਾਡੀ ਕੋਈ ਵੀ ਇੱਛਾ ਇਸ ਹਫਤੇ ਪੂਰੀ ਹੋ ਸਕਦੀ ਹੈ। ਇਸ ਹਫਤੇ ਤੁਹਾਡਾ ਕਰੀਅਰ ਤਰੱਕੀ ਦੀ ਰਾਹ ਤੇ ਅੱਗੇ ਵਧੇਗਾ। ਦਫ਼ਤਰ ਵਿੱਚ ਤੁਸੀਂ ਆਪਣੇ ਟੀਚੇ ਨੂੰ ਪ੍ਰਾਪਤ ਕਰੋਗੇ। ਜੇਕਰ ਤੁਹਾਡਾ ਪਰਿਵਾਰ ਵਿੱਚ ਕਿਸੇ ਨਾਲ ਵਿਵਾਦ ਚੱਲ ਰਿਹਾ ਹੈ ਤਾਂ ਤੁਹਾਡੇ ਲਈ ਚੀਜ਼ਾਂ ਠੀਕ ਰਹਿਣਗੀਆਂ। ਵਿਦਿਆਰਥੀ ਪੜ੍ਹਾਈ ਵਿੱਚ ਧਿਆਨ ਦੇਣਗੇ। ਤੁਹਾਡਾ ਪਿਆਰ ਸਾਥੀ ਤੁਹਾਡੇ ਸ਼ਬਦਾਂ ਅਤੇ ਭਾਵਨਾਵਾਂ ਦੀ ਕਦਰ ਕਰੇਗਾ। ਤੁਹਾਡੇ ਹਰ ਫੈਸਲੇ ਤੇ ਤੁਹਾਡਾ ਸਾਥ ਦੇਵੇਗਾ। ਵਿਆਹੁਤਾ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਇਹ ਸੀ ਇੱਕ ਹਫ਼ਤੇ ਦੀਆਂ ਕੁਝ ਰਾਸ਼ੀਆਂ। ਇਸੇ ਤਰ੍ਹਾਂ ਹੀ ਹੋਰ ਵੀ ਰਾਸ਼ੀਆਂ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।